ਹੈਂਡ ਵਰਕ ਦਾ ਪੀਸ ਆ, ਟੋਟਲੀ ਹੈਂਡ ਵਰਕ ਦੇ ਉੱਪਰ ਆ। ਬਹੁਤ ਪਿਆਰਾ, ਬਹੁਤ ਸੋਹਣਾ ਪੀਸ ਆ। ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ ਵਾ। ਟੋਟਲੀ ਸਾਰਾ ਹੈਂਡ ਦਾ ਤੁਹਾਨੂੰ ਦਬਕੇ ਦਾ ਬਹੁਤ ਸੋਹਣਾ ਕੰਮ ਮਿਲੂਗਾ। ਬਹੁਤ ਹੈਵੀ ਪੀਸ ਆ ਜਾਣਗੇ, ਕੰਮ ਬਹੁਤ ਜ਼ਿਆਦਾ ਬਰੀਕੀ ਦੇ ਨਾਲ ਹੋਇਆ ਹੋਇਆ ਪੀਸ ਦੇ ਉੱਪਰ। ਇਹ ਸਾਰੇ ਪੀਸ ਆਪਾਂ ਇੰਸਟਾ ਤੇ ਹਨਾ ਪਾਉਂਦੇ ਆ। ਇੰਸਟਾ ਤੇ ਆਪਣੀਆਂ ਤੁਸੀਂ ਵੀਡੀਓ ਨੂੰ ਤੁਸੀਂ ਜਾ ਕੇ ਇੰਸਟਾ ਦਾ ਪੇਜ ਆ Chahal collection ਸਤਾਈ, ਉਹਨੂੰ ਜਾ ਕੇ ਫੋਲੋ ਕਰੋ। ਇਹ ਫੋਟੋ ਵਾਲਾ ਪੀਸ ਆ, ਨਾਲ ਇਹਦੀ ਮੈਂ ਵੀਡੀਓ ਲਾਉਂਗੀ। ਫੋਟੋ ਤੇ ਉਹ ਲੁੱਕ ਨਹੀਂ ਆਈ ਸੂਟ ਦੀ, ਇਹਦੀ ਪ੍ਰੋਪਰ ਵੀਡੀਓ ਅਸੀਂ ਨਾਲ ਸ਼ੇਅਰ ਕਰਾਂਗੇ ਜਿਹੜੀ ਵੀਡੀਓ ਆਪਣੇ ਕੋਲ ਆਈ ਸੀਗੀ। ਤੇ ਆਹ ਹੈਗਾ ਜੀ ਇਹਦੇ ਨਾਲ ਸੇਮ ਬਾਟਮ। ਜਿੰਨੇ ਮਰਜ਼ੀ ਪੀਸ ਲੈ ਸਕਦੇ ਹੋ, ਕਈ ਭੈਣਾਂ ਦੇ ਆਰਡਰ ਲੱਗ ਚੁੱਕੇ ਨੇ। ਜਿਨ੍ਹਾਂ ਨੂੰ ਵੀ ਚਾਹੀਦੇ ਨੇ, ਜਿੰਨੇ ਮਰਜ਼ੀ ਪੀਸਾਂ ਦੇ ਆਰਡਰ ਦੇ ਸਕਦੇ ਹੋ। ਤੇ ਨਾਲ ਪਿਓਰ ਕਰੇਪ ਦੀ ਬਾਟਮ ਆ ਤੇ ਨਾਲ ਬਹੁਤ ਹੀ ਸੋਹਣਾ ਔਰਗੈਂਜ਼ਾ ਦਾ ਦੁਪੱਟਾ। ਬਹੁਤ ਸੋਹਣਾ, ਬਹੁਤ ਪਿਆਰਾ ਔਰਗੈਂਜ਼ਾ ਦਾ ਦੁਪੱਟਾ। ਫੋਰ ਸਾਈਡ ਸਾਰੇ ਗੋਟਾ ਪੱਤੀ ਦਾ ਕੰਮ ਹੋਇਆ ਹੋਇਆ। ਬਹੁਤ ਹੀ ਪਿਆਰਾ ਖੁੱਲਾ ਡੁੱਲਾ ਤੁਹਾਨੂੰ ਦੁਪੱਟਾ ਮਿਲੂਗਾ। ਬਾਕੀ ਇਹ ਆ ਵਿਸਕੋਸ ਦੀ ਕੁਆਲਿਟੀ ਲੱਗੀ ਹੋਈ ਆ, ਤਾਂ ਕਰਕੇ ਕੋਈ ਵੀ ਇਦਾਂ ਨਹੀਂ ਹੈਗਾ ਵੀ ਤੁਹਾਨੂੰ ਕਿਸੇ ਕੰਨੀਓਂ ਵੀ ਬਹੁਤ ਬਿਲਕੁਲ ਹੀ ਖੜਾ ਨਹੀਂ ਹੈਗਾ ਫੈਬਰਿਕ ਦੇ ਵਿੱਚ। ਕਹਿ ਨਹੀਂ ਸਕਦੇ ਔਰਗੈਂਜ਼ਾ, ਕਿਉਂਕਿ ਵਿਸਕੋਸ ਦੀ ਪਿਓਰ ਦੀ ਕੁਆਲਿਟੀ ਆ, ਠੀਕ ਹੈ ਜੀ। ਕੁਆਲਿਟੀ ਤੇ ਕੰਮ ਉਹਦੇ ਤੇ ਹੀ ਇਹਨਾਂ ਦੇ ਰੇਟ ਡਿਪੈਂਡ ਹੁੰਦੇ ਨੇ ਤੇ ਉਹਦੇ ਤੇ ਹੀ ਸਾਰਾ ਇਹਦਾ ਸਾਰਾ ਮਤਲਬ ਕਿ ਬਣਦਾ ਵਾ ਵੀ ਕਿੱਦਾਂ ਦੀ ਤੁਸੀਂ ਕੁਆਲਿਟੀ ਲੈਣੀ ਆ, ਸੈਮੀ ਦੇ ਵਿੱਚ ਲੈਣੀ ਆ, ਪਿਓਰ ਦੇ ਵਿੱਚ ਲੈਣੀ ਆ, ਵਿਸਕੋਸ ਦੀ ਕੁਆਲਿਟੀ ਲੈਣੀ ਆ, ਠੀਕ ਹੈ ਜੀ। ਤੇ ਜਿੰਨਾ ਵੀ ਸੂਟ ਦੀ ਕੁਆਲਿਟੀ ਆ ਸਾਰੀ ਵਿਸਕੋਸ ਦੀ ਆ, ਬਹੁਤ ਪਿਆਰੀ, ਬਹੁਤ ਸੋਹਣੀ। ਕੰਟਰਾਸਟ ਬਾਟਮ ਦੇ ਨਾਲ ਦੁਪੱਟਾ ਚੈੱਕ ਕਰ ਲਓ ਤੇ ਨਾਲ ਸਾਰਾ ਕੰਮ ਚੈੱਕ ਕਰ ਲਓ। ਬਹੁਤ ਪਿਆਰਾ ਪੀਸ ਬਣਿਆ ਹੋਇਆ, ਬਹੁਤ ਸੋਹਣਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਤੁਸੀਂ ਦੇਖ ਹੀ ਰਹੇ ਹੋਵੋਗੇ ਜਿਹੜੇ ਸੂਟ ਬਾਰੇ ਮੈਂ ਐਕਸਪਲੇਨ ਕਰਨ ਲੱਗੀ ਹਾਂ, ਇਹਦੀ ਆਪਾਂ ਵੀਡੀਓ ਪਾਈ ਸੀਗੀ ਤੇ ਵੀਡੀਓ ਇੰਨੀ ਜ਼ਿਆਦਾ ਮਤਲਬ ਕਿ ਭੈਣਾਂ ਨੇ ਪਸੰਦ ਕੀਤੇ ਇਹ ਵਾਲੇ ਸੂਟ, ਕਿਉਂਕਿ ਇਹ ਬਹੁਤ ਜ਼ਿਆਦਾ ਜਾਗੋਆਂ ਲਈ ਸਪੈਸ਼ਲ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ। ਤੇ ਤੁਸੀਂ ਜਿੰਨੇ ਮਰਜ਼ੀ ਪੀਸ ਲੈ ਸਕਦੇ ਹੋ, ਜਿੰਨੇ ਮਰਜ਼ੀ ਪੀਸਾਂ ਦੀ ਤੁਸੀਂ ਯਾਨੀ ਕਿ ਇਹਦੀ ਬੁਕਿੰਗ ਕਰਵਾ ਸਕਦੇ ਹੋ, ਕੋਈ ਉਹ ਨਹੀਂ ਹੈਗਾ। ਤੇ ਬਾਕੀ ਇਹ ਦੋ ਤਰ੍ਹਾਂ ਨਾਲ ਰੈਡੀ ਹੋਊਗਾ, ਠੀਕ ਹੈ ਜੀ। ਇਸ ਟਾਈਮ ਜਿਹੜਾ ਮੇਰੇ ਕੋਲ ਆ ਪੀਸ, ਦੋ ਪੀਸ ਸਾਡੇ ਬਾਟਮ ਦੇ ਨਾਲ ਰੈਡੀ ਹੋ ਰਹੇ ਨੇ। ਉਹ ਜਦੋਂ ਸਟਿਚਿੰਗ ਹੋ ਜਾਣਗੇ ਤਾਂ ਉਦੋਂ ਮੈਂ ਉਹਨਾਂ ਦੀ ਤੁਹਾਨੂੰ ਵੀਡੀਓ ਸ਼ੋਅ ਕਰੂੰਗੀ। ਇਹ ਵਾਲੇ ਜਿਹੜੇ ਆ, ਇਹ ਸਾਡੇ ਕੋਲ ਘੱਗਰੇ ਦੇ ਨਾਲ ਨੇ। ਸਿੰਪਲ ਸੋਬਰ ਜਿਹਾ ਸਾਰਾ ਲੈਸਿਸ ਦੇ ਨਾਲ ਇਹਦਾ ਡਿਜ਼ਾਈਨ ਹੋਇਆ ਹੋਇਆ ਘੱਗਰਾ। ਇਹਦੀ ਸਾਰੀ ਮੈਂ ਤੁਹਾਨੂੰ ਐਕਸਪਲੇਨ ਡਿਟੇਲ ਦੇ ਦਿੰਨੀ ਹਾਂ, ਕਿਉਂਕਿ ਜਦੋਂ ਆਪਾਂ ਕੋਈ ਵੀ ਵੀਡੀਓ ਪਾਉਂਦੇ ਆ ਨਾ, ਫਿਰ ਭੈਣਾਂ ਕਹਿੰਦੀਆਂ ਤੁਸੀਂ ਪ੍ਰਾਈਸ ਨਹੀਂ ਦੱਸਦੇ, ਠੀਕ ਹੈ ਜੀ। ਪ੍ਰਾਈਸ ਅਕੋਰਡਿੰਗ ਮੈਂਸ਼ਨ ਕਰਨਾ ਹੁੰਦਾ ਉਹ ਚੀਜ਼ਾਂ ਦਾ। ਸੋ ਸੈਕਿੰਡ ਫਿਰ ਉਹ ਕਹਿ ਦਿੰਦੀਆਂ ਨੇ ਕਿ ਕੱਪੜੇ ਦਾ ਪਤਾ ਨਹੀਂ ਲੱਗਦਾ। ਬਟ ਵੀਡੀਓਜ਼ ਹੁੰਦਾ ਕਿ ਜੋ ਕਨਸੈਪਟ ਸਾਡੇ ਕੋਲ ਆ ਰਹੇ ਨੇ ਉਹਨਾਂ ਨੂੰ ਮੈਂ ਗਰੁੱਪ ਦੇ ਵਿੱਚ ਸ਼ੇਅਰ ਕਰਦੀ ਆ, ਸਟੇਟਸ ਲਗਾਉਂਦੇ ਆ। ਤੇ ਆਪਣਾ ਮੈਂ ਤੁਹਾਨੂੰ ਦੱਸਦੀ ਹੁੰਨੀ ਆ ਕਿ ਇੰਸਟਾ ਤੇ ਪੇਜ ਆ Chahal collection ਸਤਾਈ, ਜਿਹਦੇ ਉੱਪਰ ਆਪਾਂ ਜਾ ਕੇ ਸ਼ੇਅਰ ਕਰ ਦਿੰਨੇ ਆ ਤਾਂ ਕਿ ਜਿੰਨਾ ਭੈਣਾਂ ਨੂੰ ਚਾਹੀਦੇ ਹੁੰਦੇ ਆ ਤਾਂ ਉਹ ਫਟਾਫਟ ਆਪਣੀ ਬੁਕਿੰਗ ਕਰਵਾ ਲੈਂਦੀਆਂ ਨੇ, ਠੀਕ ਹੈ ਜੀ।
ਇਹ ਵੀ ਔਨ ਆਰਡਰ ਸੂਟ ਨੇ। ਸੋ ਸੂਟ ਤਾਂ ਹੁਣ ਮੈਂ ਦੱਸ ਹੀ ਦਿੱਤਾ, ਜਿੰਨੇ ਮਰਜ਼ੀ ਲੈ ਲਿਓ। ਦੋ ਸੂਟ ਆਉਣਗੇ ਬਾਟਮ ਦੇ ਨਾਲ ਰੈਡੀ ਹੋ ਕੇ। ਸ਼ਰਟ ਦੀ ਲੁੱਕ ਇਦਾਂ ਹੀ ਰਹੂਗੀ, ਬਾਟਮ ਦੀ ਅਲੱਗ ਰਹੂਗੀ, ਉਹ ਮੈਂ ਤੁਹਾਨੂੰ ਦਿਖਾ ਦੂੰਗੀ ਕਿ ਉਹਨਾਂ ਦਾ ਡਿਜ਼ਾਈਨ ਕਿੱਦਾਂ ਦਾ। ਤੇ ਮੇਨ ਹੁਣ ਤੁਸੀਂ ਇਹਨੂੰ ਦੇਖ ਲਓ, ਆਪਾਂ ਡੰਮੀ ਦੇ ਉੱਤੇ ਇਹਨੂੰ ਲਗਾ ਦਿੱਤਾ। ਇਹਦੇ ਸਾਰੇ ਗਲੇ ਦੇ ਉੱਪਰ ਤੁਹਾਨੂੰ ਸਾਰਾ ਜਿਹੜਾ ਆਊਗਾ ਕੰਮ, ਸਾਰਾ ਪੂਰਾ ਮਤਲਬ ਕਿ ਹੈਂਡ ਦਾ ਕੰਮ ਮਿਲੂਗਾ, ਹੈਂਡ ਦਾ ਕੰਮ ਆ। ਆਹ ਵਾਲੀ ਸ਼ਰਟ ਤੇ ਦੇਖ ਲਓ, ਇਹਦਾ ਸੈਕੰਡ ਪੀਸ ਆ। ਸੇਮ ਪੀਸ ਜਿੰਨੇ ਮਰਜ਼ੀ ਤੁਸੀਂ ਲੈ ਲਿਓ, ਉਨੇ ਪੀਸ ਤੁਹਾਨੂੰ ਮਿਲ ਜਾਣਗੇ। ਇਸ ਤਰ੍ਹਾਂ ਇਹਦਾ ਗਲੇ ਦੇ ਉੱਪਰ ਸਾਰਾ ਕੰਮ ਆ ਰਿਹਾ ਵਾ। ਤੇ ਬਾਕੀ ਸਾਰੀ ਮਤਲਬ ਕਿ ਬਹੁਤ ਸੋਹਣੀ ਹੈ, ਸਾਰੀ ਖਾਦੀ ਹੈ, ਜਿਹੜੀ ਖੱਦਰ ਨਹੀਂ ਹੁੰਦੀ, ਆਪਾਂ ਵੀ ਖੱਦਰ ਜਿਹੜੀ ਹੁੰਦੀ ਸੀਗੀ, ਜਿਵੇਂ ਫੁਲਕਾਰੀਆਂ ਖੱਦਰ ਦੇ ਉੱਪਰ ਹੀ ਬਣਦੀਆਂ ਸੀ, ਉਹ ਵਾਲਾ ਇਹਦਾ ਸਾਰਾ ਫੈਬਰਿਕ ਰਹੂਗਾ। ਕਾਟਨ ਖੱਦਰ ਦੇ ਉੱਪਰ ਆ, ਬਹੁਤ ਪਿਆਰਾ ਸਾਰਾ ਫੁਲਕਾਰੀ ਦਾ ਡਿਜ਼ਾਈਨ ਆ ਸ਼ਰਟ ਦਾ, ਬਹੁਤ ਪਿਆਰੀ। ਆਲ ਓਵਰ ਸਾਰਾ ਫਰੰਟ ਬੈਕ ਬਿਲਕੁਲ ਸੇਮ ਰਹੂਗਾ, ਸੇਮ ਸਾਰੀ। ਇਹ ਨਹੀਂ ਵੀ ਬੈਕ ਤੁਹਾਨੂੰ ਪਲੇਨ ਮਿਲ ਜੂਗੀ, ਬੈਕ ਦੇ ਉੱਪਰ ਵੀ ਤੁਹਾਨੂੰ same design, same print, same thread ਦਾ ਕੰਮ ਮਿਲੂਗਾ, ਠੀਕ ਹੈ ਜੀ। ਫੁਲਕਾਰੀ ਆਲ ਓਵਰ ਆ ਇਹ ਸਾਰੀ ਲੁੱਕ ਸ਼ਰਟ ਦੀ ਤੇ ਘੇਰੇ ਤੇ ਪੂਰਾ ਫੁੱਲ ਹੈਵੀ ਬਣ ਰਿਹਾ। ਉਸ ਤੋਂ ਬਾਅਦ ਆ ਰਿਹਾ ਇਹਦਾ ਘੱਗਰਾ, ਜਿਹੜਾ ਪੂਰਾ ਗੋਟਾ ਪੱਤੀ ਤੇ ਲੈਸਿਸ ਦੇ ਨਾਲ ਪੂਰਾ ਰੈਡੀ ਆ, ਪ੍ਰੋਪਰ ਰੈਡੀ ਆ ਜੀ ਇਹ। ਇਹਨੂੰ ਆਪਾਂ ਨੂੰ ਕੋਈ ਕਸਟਮਾਈਜ਼ ਕਰਨ ਦੀ ਲੋੜ ਨਹੀਂ। ਜਿੰਨਾ ਭੈਣਾਂ ਨੇ ਇਸ ਤਰ੍ਹਾਂ ਘੱਗਰਿਆਂ ਦੇ ਨਾਲ ਹੀ ਸੂਟ ਲੈਣੇ ਨੇ, ਤਾਂ ਜਸਟ ਆਪਾਂ ਸ਼ਰਟ ਦੀ ਸਟਿਚਿੰਗ ਕਰਨੀ ਆ। ਘੱਗਰੇ ਆਲਮੋਸਟ ਇਹਨਾਂ ਦੇ ਨਾਲ ਪੂਰੇ ਡਨ ਨੇ ਜੀ, ਬਣੇ ਹੋਏ ਨੇ। ਦੁਪੱਟੇ ਦੇਖ ਲਓ, ਔਰਗੈਂਜ਼ਾ ਦੇ ਉੱਪਰ ਰਹੂਗਾ ਜਿਹੜਾ ਇਹਦੇ ਨਾਲ ਜਿਹੜਾ ਇਹਦਾ ਘੱਗਰੇ ਦਾ ਫੈਬਰਿਕ ਰਹੂਗਾ, ਵਿਸਕੋਸ ਔਰਗੈਂਜ਼ਾ ਰਹੂਗਾ ਜੀ। ਤੇ ਨਾਲ ਫਿਰ ਇਹਦਾ ਆ ਰਿਹਾ ਜੀ ਦੁਪੱਟਾ। ਆ ਲਓ, ਦੁਪੱਟੇ ਦੀ ਲੁੱਕ ਚੈੱਕ ਕਰ ਲਓ। ਦੁਪੱਟਾ ਵੀ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਇਹਦਾ ਸਾਰਾ ਗੋਟਾ ਪੱਤੀ ਦੇ ਨਾਲ ਆ, ਔਰਗੈਂਜ਼ਾ ਦਾ, ਫੋਰ ਸਾਈਡ ਸਾਰੇ ਲੈਸਿਸ ਦਾ ਕੰਮ ਦਿੱਤਾ ਹੋਇਆ, ਠੀਕ ਹੈ ਜੀ। ਇਸ ਲਈ ਮੈਂ ਹਮੇਸ਼ਾ ਕਹਿੰਦੀ ਆ ਕਿ ਜੋ ਅਸੀਂ ਵੀਡੀਓਜ਼ ਕਨਸੈਪਟ ਤੁਹਾਨੂੰ ਪਾਉਂਦੇ ਆ, ਤਾਂ ਉਹ ਸਾਰੇ ਆਪਣੇ ਕੋਲ ਅਵੇਲੇਬਲ ਆਉਂਦੇ ਆ। ਕਈ ਔਨ ਆਰਡਰ ਆ ਰਹੇ ਨੇ, ਕਈ ਆਲਮੋਸਟ ਆ ਚੁੱਕੇ ਹੁੰਦੇ ਨੇ। ਸੋ ਤੁਸੀਂ ਆਪਣੇ ਆਰਡਰ ਪਲੇਸ ਕਰ ਸਕਦੇ ਹੋ। ਕੋਈ ਵੀ ਫੈਬਰਿਕ ਕੰਨੀਆਂ ਤੁਹਾਨੂੰ ਕਮੀ ਨਹੀਂ ਮਿਲੂਗੀ, ਕਿਉਂਕਿ ਰੇਟ ਸੈਮੀ ਦੇ ਉੱਪਰ ਜਦੋਂ ਕੋਈ ਓਰੀਜਨਲ ਚੀਜ਼ ਆਉਂਦੀ ਆ ਤਾਂ ਉਹ ਸੈਮੀ ਦੇ ਉੱਪਰ ਵੀ ਆਉਂਦੀ ਆ, ਬਟ ਉਹਦਾ ਰੇਟ ਵੀ ਉਸ ਜਿਹਾ ਹੀ ਹੁੰਦਾ ਵਾ ਜਿੱਦਾਂ ਦੀ, ਮਤਲਬ ਕਿ ਤੁਹਾਨੂੰ ਰੇਟ ਤੋਂ ਪਤਾ ਲੱਗ ਜਾਂਦਾ ਘੱਟ ਵੱਧ ਕਿਉਂ ਆ, ਠੀਕ ਆ। ਪਰ ਜਿੰਨੀਆਂ ਆਪਣੇ ਕੋਲ ਹੈਂਡ ਵਰਕ ਦੀਆਂ ਚੀਜ਼ਾਂ ਆ ਰਹੀਆਂ, ਸਾਰੀਆਂ ਫਰਸਟ ਆ ਰਹੀਆਂ ਨੇ, ਮਤਲਬ ਕੋਈ ਕੋਈ ਕਾਪੀ ਨਹੀਂ ਆ ਰਹੀ, ਓਰੀਜਨਲ ਪੀਸ ਸਾਰੇ ਆ ਰਹੇ ਨੇ। ਸੋ ਤੁਸੀਂ ਆਪਣੇ ਬੇਫਿਕਰ ਹੋ ਕੇ ਆਰਡਰ ਦੇ ਸਕਦੇ ਹੋ। ਜਿਨ੍ਹਾਂ ਦੇ ਘਰਾਂ 'ਚ ਭੈਣਾਂ ਦੇ ਗਾਹਾਂ ਵਿਆਹ ਸ਼ਾਦੀਆਂ ਨੇ, ਦਿਨ ਤਿਉਹਾਰ ਆ ਰਹੇ ਨੇ, ਵਰਤ ਆ ਰਹੇ ਨੇ, ਕਰਵਾ ਚੌਥ ਸਪੈਸ਼ਲ ਬਹੁਤ ਸੋਹਣੇ ਸੋਹਣੇ ਸੂਟ ਹਨਾ, ਤਾਂ ਤੁਸੀਂ ਇੰਸਟਾ ਦਾ ਪੇਜ ਫੋਲੋ ਕਰ ਲਓ, ਗਰੁੱਪ ਨੂੰ ਜੁਆਇਨ ਕਰ ਲਓ ਇਦਾਂ ਦੇ ਆਰਟੀਕਲ ਦੇਖਣ ਲਈ। ਆ ਦੇਖੋ, ਆਹ ਵਾਲਾ ਪੀਸ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ।
ਦੇਖੋ ਜੀ, ਸੇਮ ਸਾਰਾ ਆਰਟੀਕਲ ਰਹੂਗਾ, ਸੇਮ ਸਾਰਾ ਗਲੇ ਦੇ ਉੱਪਰ ਡਿਜ਼ਾਈਨ ਰਹੂਗਾ। ਇਹਦੀ ਬੈਕ ਦੇਖੋ, ਸੇਮ ਮਿਲੂਗੀ ਤੁਹਾਨੂੰ, ਸੇਮ ਬੈਕ ਰਹੂਗੀ, ਪੂਰਾ ਹੈਵੀ ਮਿਲੂਗਾ ਤੇ ਕੋਈ ਆਈ ਨਹੀਂ ਹੈਗੀ ਵੀ ਤੁਹਾਨੂੰ ਪਲੇਨ ਕਹਿ ਦਾਂਗੇ। ਬਾਕੀ ਫੈਬਰਿਕ 'ਚ ਕੋਈ ਕਮੀ ਨਹੀਂ ਮਿਲੂਗੀ। ਪੂਰੀ ਡਿਟੇਲ ਦੇ ਰਹੀ ਹਾਂ ਇੱਕ ਇੱਕ ਚੀਜ਼ ਦੀ ਤੁਹਾਨੂੰ, ਠੀਕ ਆ। ਹੈਂਡ ਵਰਕ ਦੇ ਉੱਪਰ ਗਲਾ ਰੈਡੀ ਆ, ਸਾਰਾ ਫੁਲਕਾਰੀ ਦਾ ਡਿਜ਼ਾਈਨ ਹੈ। ਇਸ ਟਾਈਮ ਪੂਰੇ ਟ੍ਰੈਂਡਿੰਗ ਦੇ ਵਿੱਚ ਆ। ਜਿਸ ਤਰ੍ਹਾਂ ਅੱਗੇ ਵਿਆਹ ਸ਼ਾਦੀਆਂ ਨੇ, ਜਾਗੋਆਂ ਲਈ ਸਪੈਸ਼ਲ ਸੇਮ ਸੇਮ ਸੂਟ ਵੀ ਬਣਵਾਉਣੇ ਨੇ, ਚਾਹੇ ਪੰਜ, ਛੇ, ਸੱਤ, ਜਿੰਨੇ ਵੀ ਤੁਹਾਨੂੰ ਚਾਹੀਦੇ ਨੇ, ਸੇਮ ਸੂਟ ਵੀ ਤੁਹਾਨੂੰ ਰੈਡੀ ਮਿਲਣਗੇ, ਠੀਕ ਹੈ ਜੀ। ਤੁਸੀਂ ਬਸ ਆਪਣੇ ਆਰਡਰ ਪਲੇਸ ਕਰ ਸਕਦੇ ਹੋ। ਇਹ ਸਾਡੀ ਅੱਜ ਦੀ ਛੋਟੀ ਜਿਹੀ ਵੀਡੀਓ ਆ ਇਹ ਸੂਟ ਦੇ ਉੱਪਰ, ਕਿਉਂਕਿ ਇਹਦੇ ਲਈ ਸਾਡੇ ਕੋਲ ਬਹੁਤ ਜ਼ਿਆਦਾ ਮੈਸੇਜ ਸੀਗੇ WhatsApp ਤੇ, ਜਿਨ੍ਹਾਂ ਭੈਣਾਂ ਨੇ ਇਹਨਾਂ ਦੇ ਸਟੇਟਸ ਦੇਖੇ ਸੀ। ਸੋ ਪ੍ਰਾਈਸ ਇਹਦਾ ਰਹੂਗਾ ਘੱਗਰੇ ਦੇ ਨਾਲ ਪੰਤਾਲੀ ਪੰਤਾਲੀ ਸੌ, ਪੰਤਾਲੀ ਸੌ ਰੁਪਿਆ ਪ੍ਰਾਈਸ ਆ। ਜਿਹੜਾ ਬਾਟਮ ਦੇ ਨਾਲ ਜਿਹੜੀਆਂ ਭੈਣਾਂ ਨੂੰ ਅਨਸਟਿਚ ਚਾਹੀਦਾ, ਉਹਦਾ ਪ੍ਰਾਈਸ ਅਲੱਗ ਆ ਜੀ, ਕਿਉਂਕਿ ਉਹ ਕੁਆਲਿਟੀ ਇਦੋਂ ਵੀ ਜ਼ਿਆਦਾ ਵਧੀਆ ਵਾ, ਠੀਕ ਹੈ ਜੀ। ਉਹਦੀ ਬਾਟਮ ਵਗੈਰਾ ਸਾਰਾ ਇਹ ਗੋਟਾ ਪੱਤੀ ਨਾਲ ਆਲਮੋਸਟ ਪਿੱਛੇ ਰੈਡੀ ਹੋਇਆ, ਬਟ ਉਹ ਵਿਸਕੋਸ ਪੂਰੀ ਵਧੀਆ ਪਿਓਰ ਦੀ ਨਾਲ ਉਹਦੇ ਬਾਟਮ ਲੱਗੀ ਹੋਈ ਆ, ਬਹੁਤ ਪਿਆਰੀ। ਇਹ ਪੀਸ ਤੁਹਾਨੂੰ ਪੰਤਾਲੀ ਸੌ, ਉਹ ਚ ਥੋੜਾ ਜਿਹਾ ਫਰਕ ਤੁਹਾਨੂੰ ਮਿਲੂਗਾ ਤੇ ਬਾਕੀ ਸਾਰਾ ਸੇਮ ਰਹੂਗਾ, ਸਾਰਾ ਪੀਸ ਉਹ ਵਾਲਾ ਵੀ, ਠੀਕ ਹੈ। ਸੋ ਜਿਹੜਾ ਵੀ ਤੁਹਾਨੂੰ ਪੀਸ ਚਾਹੀਦਾ ਉਹ ਤੁਸੀਂ ਆਪਣਾ ਫਟਾਫਟ ਕਰਨੀ ਆ ਆਰਡਰ ਤੇ ਫਟਾਫਟ ਆਪਣਾ ਆਰਡਰ ਪਲੇਸ ਕਰਕੇ ਜਿੰਨੇ ਮਰਜ਼ੀ ਪੀਸ ਮੰਗਵਾ ਸਕਦੇ ਹੋ, ਕਿਉਂਕਿ ਰੈਡੀ ਹੋਣ ਨੂੰ ਵੀ ਟਾਈਮ ਲੱਗਦਾ ਵਾ, ਤੇ ਤੁਸੀਂ ਆਪਣੀ ਬੁਕਿੰਗ ਕਰਵਾ ਸਕਦੇ ਹੋ। ਤੇ ਆਪਣਾ ਆਰਡਰ ਪਲੇਸ ਕਰਨ ਲਈ ਉੱਪਰ WhatsApp ਦਾ ਨੰਬਰ ਚੱਲਦਾ, ਉਹਦੇ ਉੱਤੇ ਜਾ ਕੇ ਸਾਡੇ ਨਾਲ ਗੱਲਬਾਤ, ਜੋ ਵੀ ਤੁਹਾਨੂੰ ਜਿੰਨੇ ਵੀ ਪੀਸ ਚਾਹੀਦੇ ਆ ਤੁਸੀਂ ਆਪਣੇ ਮੰਗਵਾ ਸਕਦੇ ਹੋ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਾਣ ਤੋਂ ਪਹਿਲਾਂ ਜ਼ਰੂਰ ਕਰ ਜਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਜੇ ਸੂਟ ਸੋਹਣੇ ਲੱਗੇ ਹੋਣ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਆ ਫਿਰ ਨਵੇਂ ਹੋਰ ਸੋਹਣੇ ਜਿਹੇ ਸੂਟਾਂ ਦੇ ਨਾਲ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।